ਵੇ ਮੈਂ ਵੱਧਦੀ ਆ ਤੇਰੀ ਤੇ ਮਾਂ ਤੇਰੇ ਜਵਾਕਾਂ ਦੀ। ਆ ਮੇਰੇ ਮੇਕਅਪ ਵਾਰੀ ਤੇਰੇ ਸਾਹ ਜੇ ਸੁੱਕ ਜਾਂਦੇ। ਆ ਮੇਰੇ ਮੇਕਅਪ ਵਾਰੀ ਤੇਰੇ ਸਾਹ ਜੇ ਸੁੱਕ ਜਾਂਦੇ। ਵੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਕੀ ਕਿਹਾ ਗਿਆ ਕਿ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ ਹੈ। ਅੱਛਾ। ਉਹ ਘਰ ਦੇ ਵਿੱਚ ਤੂੰ ਨਵਾਂ ਕਲੇਸ਼ ਜਿਹਾ ਪਾ ਕੇ ਬਹਿ ਜਾਵੇਂ, ਨੀ ਸੁਰਖੀ ਬਿੰਦੀ ਤੀਜੇ ਦਿਨੋਂ ਮੁਕਾ ਕੇ ਬਹਿ ਜਾਵੇਂ। ਆ ਘਰ ਦੇ ਵਿੱਚ ਤੂੰ ਨਵਾਂ ਕਲੇਸ਼ ਜਿਹਾ ਪਾ ਕੇ ਬਹਿ ਜਾਵੇਂ।
ਓਏ, ਮੈਂ ਕੱਲੀ ਨਹੀਂ ਕਰਦੀ, ਸਰਪੰਚ ਸਾਹਿਬ ਤੋਂ ਪੁੱਛ ਲਓ, ਇਹ ਘਰ ਘਰ ਦੀ ਕਹਾਣੀ ਹੈ।
ਪੱਕੀ ਗੱਲ ਹੈ ਜੀ। ਭਾ, ਤੁਸੀਂ ਵੀ ਹਾਲ ਸੁਣਾਓ, ਏਦਾਂ ਹੀ ਹੈ? ਹਾਂ, ਠੀਕ ਹੈ। ਹਾਂ, ਠੀਕ ਹੈ ਭਾ। ਆ ਘਰ ਦੇ ਵਿੱਚ ਤੂੰ ਨਵਾਂ ਕਲੇਸ਼ ਜਿਹਾ ਪਾ ਕੇ ਬਹਿ ਜਾਵੇਂ, ਨੀ ਸੁਰਖੀ ਬਿੰਦੀ ਤੀਜੇ ਦਿਨੋਂ ਮੁਕਾ ਕੇ ਬਹਿ ਜਾਵੇਂ। ਤੇ ਨਾਲੇ ਆਂਢ ਗੁਆਂਢ ਚ ਕੱਢਦੀ ਐ ਜਲੂਸ ਵਹਿਰਨੇ ਨੀ। ਆ ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ। ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ। ਉਹ ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਵਹਿਰਨੇ ਨੀ।
ਤੇਰੇ ਨਾਲ ਮੈਂ ਵਿਆਹ ਕਰਵਾ ਪਛਤਾ ਕੇ ਬਹਿ ਗਈ ਆਂ। ਆ ਨੰਗ ਬੰਦੇ ਦੇ ਨਾਲ ਮੈਂ ਮੱਥਾ ਲਾ ਕੇ ਬਹਿ ਗਈ ਆਂ। ਵੇ ਤੇਰੇ ਨਾਲ ਮੈਂ ਵਿਆਹ ਕਰਵਾ ਪਛਤਾ ਕੇ ਬਹਿ ਗਈ ਆਂ। ਆ ਨੰਗ ਬੰਦੇ ਦੇ ਨਾਲ ਮੈਂ ਮੱਥਾ ਲਾ ਕੇ ਬਹਿ ਗਈ ਆਂ। ਜੇ ਮੈਂ ਜੁੱਤੀ ਮੰਗਾਂ ਤੇਰੇ ਵਡੇਰੇ ਰੁੱਸ ਜਾਂਦੇ। ਜੇ ਮੈਂ ਜੁੱਤੀ ਮੰਗਾਂ ਤੇਰੇ ਵਡੇਰੇ ਰੁੱਸ ਜਾਂਦੇ। ਵੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਆ ਜਿਹੜੇ ਬੰਦੇ ਨੂੰ ਦੱਸਦੀ ਆ ਤੂੰ ਨੰਗ ਵੈਰ ਨੇ, ਤੇ ਤੇਰੇ ਮਾਂ ਪਿਓ ਨੇ ਕੀਤਾ ਸੀ ਪਸੰਦ ਵੈਰ ਨੇ ਨੀ। ਆ ਜਿਹੜੇ ਬੰਦੇ ਨੂੰ ਦੱਸਦੀ ਆ ਤੂੰ ਨੰਗ ਵੈਰ ਨੇ, ਨੀ ਤੇਰੇ ਮਾਂ ਪਿਓ ਨੇ ਕੀਤਾ ਸੀ ਪਸੰਦ ਵੈਰ ਨੇ ਨੀ। ਉਹ ਕਦੇ ਜੁੱਤੀ ਟੁੱਟ ਜਾਂਦੀ ਸੀ, ਕਦੇ ਤੇਰੇ ਬੂਟ ਵੈਰ ਨੇ ਨੀ। ਆ ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਵੈਰਨੇ ਨੀ, ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਵੈਰਨੇ ਨੀ, ਉਹ ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਵੈਰਨੇ ਨੀ। ਆ ਦਵਾਵਾਂ ਸਾਕੇ ਬਾਜੀ।
ਇੱਕ ਤਾਂ ਜੀ ਮੇਰਾ ਕਰਦਾ ਮੈਂ ਤੁਰ ਜਾਵਾਂ ਪੇਕੇ ਵੇ, ਫਿਰ ਭੁੱਖਾ ਮਰਦਾ ਦੂਜਿਆਂ ਦੇ ਹੱਥਾਂ ਵੱਲ ਵੇਖੇ ਵੇ। ਇੱਕ ਤਾਂ ਜੀ ਮੇਰਾ ਕਰਦਾ ਮੈਂ ਤੁਰ ਜਾਵਾਂ ਪੇਕੇ ਵੇ, ਫਿਰ ਭੁੱਖਾ ਮਰਦਾ ਦੂਜਿਆਂ ਦੇ ਹੱਥਾਂ ਵੱਲ ਵੇਖੇ ਵੇ। ਪਰ ਬੱਚਿਆਂ ਵੱਲ ਵੇਖ ਕੇ ਮੇਰੇ ਪੈਰ ਜੇ ਰੁਕ ਜਾਂਦੇ। ਉਹ ਕਿੱਧਰ ਗਿਆ ਜਿਹੜਾ ਪਹਿਲਾਂ ਢੋਲ ਜਿਹਾ ਚੱਕੀ ਫਿਰਦਾ ਸੀ? ਪੁੱਤ, ਹੁਣ ਤੇਰਾ ਰੋਲ ਸੀ, ਹੁਣ ਤੂੰ ਭੱਜ ਗਿਆ।
ਆ ਰਿਹਾ।
ਪਰ ਬੱਚਿਆਂ ਵੱਲ ਵੇਖ ਕੇ ਮੇਰੇ ਪੈਰ ਜੇ ਰੁਕ ਜਾਂਦੇ, ਵੇ ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸਣ ਲੱਗਿਆ। ਅੱਗੇ ਤਾਂ ਟਿਕਟੌਕ ਨੇ ਦੁਨੀਆ ਹਿਲਾਈ ਸੀ, ਆ ਹੁਣ ਇੰਸਟਾਗ੍ਰਾਮ ਦੇ ਮਗਰ ਪੈ ਗਏ ਰੀਲਾਂ ਦੇ। ਅੱਗੇ ਕੀ ਹੁੰਦਾ ਸੀ? ਚਲੋ ਟਿਕਟੌਕ ਤੇ ਕਦੀ ਰੀਲ ਜਿਹੀ ਪਾ ਕੇ ਛੱਡ ਦਿੰਦੀਆਂ ਸੀ। ਹੁਣ ਇੰਸਟਾਗ੍ਰਾਮ ਤੇ ਕਹਿੰਦੀਆਂ ਵੀ ਤਿੰਨ ਤਿੰਨ ਚਾਰ ਚਾਰ ਰੀਲਾਂ ਪਾਉਣੀਆਂ ਸੀ ਇੱਕ ਦਿਨ ਦੇ ਵਿੱਚ। ਤੇ ਇਹ ਧਿਆਨ 'ਚ ਰੱਖੀਂ, ਕਹਿੰਦੀ ਵੀ ਇੱਕ ਸੂਟ ਦੇ ਵਿੱਚ ਜਾਂ ਦੋ ਜਾਂ ਤਿੰਨ ਜਾਂ ਚਾਰ ਰੀਲਾਂ ਹੀ ਪਾਉਣੀਆਂ, ਉਸ ਤੋਂ ਬਾਅਦ ਸੂਟ ਚੇਂਜ ਹੋਣਾ ਚਾਹੀਦਾ ਹੈ। ਹੁਣ ਰੀਲਾਂ ਪਾਉਣ ਦੇ ਚੱਕਰ 'ਚ ਤੀਜੇ ਦਿਨ ਸੂਟ ਭਾਲਦੀ, ਕਹੂਗੀ ਸੂਟ ਲੈ ਕੇ ਆਉਣਾ ਜੀ, ਚੱਲੋ ਮੇਰੇ ਨਾਲ। ਓਨੇ ਦਾ ਸੂਟ ਆ, ਓਨੇ ਦੀ ਸਮਾਈ ਆ। ਫਿੱਟੇ ਮੂੰਹ। ਹਾਂ, ਫਿਰ ਇਹੋ ਜਿਹੇ ਕੰਮ ਵਾਸਤੇ ਜਿਹੜੀਆਂ ਇਹ ਰੀਲਾਂ ਬਣਾਉਂਦੀਆਂ, ਉਹਦੇ ਵਾਸਤੇ ਥੌਲਾ ਪਾਉਣਾ ਪੈਣਾ। ਐਂ ਤਾਂ ਇਹ ਹਟਦੀਆਂ ਨਹੀਂ। ਹੁਣ ਥੌਲਾ ਪਾਉਣਾ ਪੈਣਾ, ਥੌਲਾ ਇਹਨਾਂ ਤੋਂ ਕਿਹਤੋਂ ਪਾਉਣਾ? ਮੈਂ ਸੁਣਿਓ ਧਿਆਨ ਨਾਲ, ਕੀ ਕਹਿੰਦਾ। ਇੱਧਰ ਸੁਣ ਕੇ ਧਿਆਨ ਨਾਲ। ਨਹੀਂ, ਮੈਨੂੰ ਲੱਗਦਾ ਏ ਮੱਕੂ ਤੇਰਾ ਠਪਾਉਣਾ ਪੈਣਾ ਏ।
ਆ ਜਿਹੜੇ ਇੰਸਟਾਗ੍ਰਾਮ ਦਾ ਤੇਰੇ ਚ ਭੂਤ ਆ ਨਾ ਭੂਤ, ਇਹ ਕਢਾ ਕੇ ਹਟਾਂਗੇ।
ਇਹ ਨਹੀਂ ਨਿਕਲਦਾ ਜੀ।
ਖੜ ਜਾ। ਨੀ ਮੈਨੂੰ ਲੱਗਦਾ ਏ ਮੱਕੂ ਤੇਰਾ ਠਪਾਉਣਾ ਪੈਣਾ ਏ, ਉਹ ਢੋਲਾ ਸ਼ਾਹ ਜਸਕਰਨ ਬਾਪੂ ਤੋਂ ਪਵਾਉਣਾ ਪੈਣਾ ਏ। ਨੀ ਮੈਨੂੰ ਲੱਗਦਾ ਏ ਮੱਕੂ ਤੇਰਾ ਠਪਾਉਣਾ ਪੈਣਾ ਏ। ਨੀ ਮੈਨੂੰ ਲੱਗਦਾ ਏ ਮੱਕੂ ਤੇਰਾ ਠਪਾਉਣਾ ਪੈਣਾ ਏ, ਢੋਲਾ ਸ਼ਾਹ ਜਸਕਰਨ ਬਾਪੂ ਤੋਂ ਪਵਾਉਣਾ ਪੈਣਾ ਏ। ਤੇ ਨਾਲੇ ਕੱਢ ਦੂੰ ਤੇਰੇ ਵਿੱਚ ਵੜੇ ਜਿਹੜੇ ਭੂਤ ਵਹਿਰਨੇ ਨੀ। ਆ ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸ਼ੂਟ ਬਹਿਰਨੇ, ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸ਼ੂਟ ਬਹਿਰਨੇ, ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਬਹਿਰਨੇ ਨੀ।
ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਬਹਿਰਨੇ ਨੀ।
ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।
ਹਫ਼ਤੇ ਦੇ ਵਿੱਚ ਤਿੰਨ ਭਾਲਦੀ ਸੂਟ ਬਹਿਰਨੇ ਨੀ।
ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ।